ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਲੈਂਡ ਪਾਲਿਸੀ ਨੂੰ ਕਿਸਾਨਾਂ ਦੀ ਖੁਸ਼ਹਾਲੀ ਦਾ ਕਾਰਨ ਦੱਸਣ ਦੇ ਬਾਵਜੂਦ ਪਿੰਡ ਘੁਰਾਲਾ ਦੇ ਜ਼ਮੀਨ ਮਾਲਕ ਕਿਸਾਨ ਦੇ ਵਿੱਚ ਆਪਣੀ ਜ਼ਮੀਨ ਸਰਕਾਰ ਨੂੰ ਦੇਣ ਲਈ ਤਿਆਰ ਨਹੀਂ ਹਨ। ਪਿੰਡਾਂ ਦੀ ਅੱਸੀ ਏਕੜ ਦੀ ਕਰੀਬ ਜ਼ਮੀਨ ਲੈਂਡ ਪੂਲਿੰਗ ਦੇ ਤਹਿਤ ਅਕਵਾਇਰ ਕੀਤੇ ਜਾਣ ਦੇ ਨੋਟਿਸ ਪਿੰਡ ਘੁਰਾਲਾ ਦੇ ਜ਼ਮੀਨ ਮਾਲਕਾਂ ਨੂੰ ਮਿਲੇ ਹਨ, ਜਿਸ ਤੋਂ ਬਾਅਦ ਉਹ ਲਗਾਤਾਰ ਇਸ ਮਾਮਲੇ ਖਿਲਾਫ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮਿਲ ਰਹੇ ਹਨ। ਅੱਜ ਫਿਰ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਇਕੱਠੇ ਹੋ ਕੇ ਕਿਹਾ ਕਿ ਸਰਕਾਰ ਜ਼ਬਰਦਸਤੀ ਨਾ ਕਰੇ, ਕਿਉਂਕਿ ਪਹਿਲੀਆਂ ਸਰਕਾਰਾਂ ਦੋ ਵਾਰ ਪਹਿਲੇ ਵੀ ਸਾਡੇ ਪਿੰਡ ਵਾਸੀ ਕਿਸਾਨਾਂ ਦੇ ਜ਼ਮੀਨਾਂ ਤੇ ਕਬਜ਼ਾ ਕਰ ਚੁੱਕੀਆਂ ਹਨ।
ਸਿੰਘ ਵਾਸੀ ਪਿੰਡ ਘੁਰਾਲਾ ਔਰ ਸਾਰੇ ਹੀ ਨਗਰ ਨਿਵਾਸੀ, ਇਹ ਸਾਰੇ ਸਾਡੇ ਕੋਈ ਬਜ਼ੁਰਗ, ਛੋਟੀਆਂ ਭੈਣਾਂ, ਇਹ ਨਗਰ ਨਿਵਾਸੀ ਜਿੰਨੇ ਲੋਕ ਆ, ਅਸੀਂ ਪਿੰਡ ਘੁਰਾਲੇ ਦੇ ਅੱਸੀਆਂ ਕਿੱਲਿਆਂ ਦੇ ਮਾਲਕ, ਜੋ ਸਰਕਾਰ ਨੇ ਜ਼ਮੀਨ ਅਕਵਾਇਰ ਕੀਤੀ ਆ, ਇਹ ਸਾਨੂੰ ਤੀਸਰੀ ਵਾਰੀ ਐਰਕਾਂ ਇਹ ਝੱਲਣਾ ਪੈ ਰਿਹਾ ਕਿ ਪਹਿਲੇ ਸਾਡੀ ਬਾਈਪਾਸ 'ਚ ਜ਼ਮੀਨ ਅਕਵਾਇਰ ਹੋਈ, ਫਿਰ ਇੰਪਰੂਵਮੈਂਟ ਟਰਸਟ 'ਚ ਹੋਈ, ਹੁਣ ਲੈਂਡ ਪੂਲਿੰਗ ਤਹਿਤ ਹੋ ਰਹੀ ਹੈ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਨੂੰ ਕੈਂਸਲ ਕੀਤਾ ਜਾਵੇ। ਜੇ ਨਹੀਂ ਕੈਂਸਲ ਕਰੋਗੇ ਤੇ ਇਹ ਲੋਕ ਜਿਹੜੇ ਆ ਮਜਬੂਰ ਹੋ ਜਾਣਗੇ ਸੜਕਾਂ ਤੇ ਉਤਰਨਾ ਤੇ ਸਰਕਾਰ ਲਈ ਵੀ ਮੁਸ਼ਕਲ ਆ ਜਾਏਗੀ। ਇਸ ਕਰਕੇ ਸਰਕਾਰ ਨੂੰ ਬੇਨਤੀ ਆ ਕਿ ਇਹ ਜ਼ਮੀਨ ਜਿਹੜੀ ਆ ਨੋਟੀਫਿਕੇਸ਼ਨ, ਕਿਉਂਕਿ ਅਸੀਂ ਸਾਰੇ ਲੋਕ ਹੀ ਨਹੀਂ ਚਾਹੁੰਦੇ ਔਰ ਸਾਰੇ ਲੋਕ ਆਪਣਾ ਕਾਰੋਬਾਰ ਕਰਨਾ ਚਾਹੁੰਦੇ ਆ ਔਰ ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ ਵਾ, ਇਸ ਕਰਕੇ ਸਰਕਾਰ ਜਿਹੜੀ ਆ ਇਹਨੂੰ ਜ਼ਮੀਨ ਨੂੰ ਗ੍ਰੈਬ ਕਰਨੀ ਚਾਹੁੰਦੀ ਆ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ, ਮਾਨ ਸਾਹਿਬ ਨੂੰ ਇਹੀ ਬੇਨਤੀ ਕਰਦੇ ਆ ਕਿ ਜਦੋਂ ਅਸੀਂ ਲਿਖ ਕੇ ਦੇ ਚੁੱਕੇ ਐਸਡੀਐਮ ਸਾਹਿਬ ਨੂੰ ਔਰ ਐਫੀਡੇਵਿਟ ਤੱਕ ਦੇ ਚੁੱਕੇ ਆ ਕਿ ਅਸੀਂ ਅੱਸੀ ਕਿੱਲਿਆਂ ਦੇ ਮਾਲਕ ਆ, ਅੱਸੀ ਕਿੱਲੇ ਜ਼ਮੀਨ ਜਿਹੜੀ ਆ ਸਾਡੀ ਐਕਵਾਇਰ ਨਾ ਕੀਤੀ ਜਾਵੇ, ਤੇ ਸਰਕਾਰ ਨੂੰ ਫਿਰ ਦੁਬਾਰਾ ਪੁਰਜ਼ੋਰ ਅਪੀਲ ਕਰਦੇ ਆ ਕਿ ਇਹਨੂੰ ਜਿਹੜਾ ਕੈਂਸਲ ਕੀਤਾ ਜਾਏ। ਸਾਨੂੰ ਸ਼ੱਕ ਆ ਕਿ ਅੱਜ ਤੱਕ ਦੋ ਮਹੀਨੇ ਹੋ ਗਿਆ, ਸਰਕਾਰ ਦਾ ਕੋਈ ਨੁਮਾਇੰਦਾ ਸਾਡੇ ਪਿੰਡ ਨਹੀਂ ਆਇਆ ਕਿ ਪਿੰਡ ਆ ਕੇ ਕਿਸੇ ਨੇ ਪੁੱਛਿਆ ਹੋਵੇ ਕਿ ਤੁਸੀਂ ਜ਼ਮੀਨ ਦੇਣਾ ਚਾਹੁੰਦੇ ਹੋ, ਨਹੀਂ ਦੇਣਾ ਚਾਹੁੰਦੇ। ਅਸੀਂ ਸਰਕਾਰ ਕੋਲ ਗਏ ਆ, ਜਾ ਕੇ ਜਾ ਕੇ ਸਰਕਾਰ ਨੂੰ ਦੱਸਿਆ ਕਿ ਅਸੀਂ ਜ਼ਮੀਨ ਨਹੀਂ ਦੇਣਾ ਚਾਹੁੰਦੇ। ਸਾਡੀ ਰਿਕੁਐਸਟ ਇਹੀ ਆ ਕਿ ਉੱਤੋਂ ਤੱਕ ਗੱਲ ਪਹੁੰਚਾਈ ਜਾਵੇ। ਜੋ ਨੁਮਾਇੰਦੇ ਜਿਹੜੇ ਆ ਇੱਥੇ ਨੁਮਾਇੰਦਗੀ ਕਰਦੇ ਆ, ਉਹਨਾਂ ਨੂੰ ਵੀ ਮਿਲ ਚੁੱਕੇ ਆ, ਸਾਰੇ ਮਤਲਬ ਪਰਿਵਾਰ ਮਿਲ ਚੁੱਕਾ, ਪਿੰਡ ਦੇ ਸਾਰੇ ਮੋਹਤਬਰ ਮਿਲ ਚੁੱਕੇ ਆ ਕਿ ਅਸੀਂ ਜ਼ਮੀਨ ਨਹੀਂ ਦੇਣਾ ਚਾਹੁੰਦੇ। ਇੱਥੇ ਕਿਸੇ ਪਾਰਟੀ ਦੇ ਬੰਦੇ ਨੇ ਕਿਸੇ ਨੇ ਕਿਸੇ ਦੀ ਸਾਰ ਨਹੀਂ ਲਈ। ਇਸ ਕਰਕੇ ਅਸੀਂ ਸਰਕਾਰ ਅੱਗੇ ਫਿਰ ਬੇਨਤੀ ਕਰਦੇ ਹਾਂ ਕਿ ਅਸੀਂ ਸਾਰੇ ਹੀ ਮਾਲਕ ਜਿਹੜੇ ਆ ਇੱਕ ਮਰਲਾ ਵੀ ਜ਼ਮੀਨ ਨਹੀਂ ਦੇਣਾ ਚਾਹੁੰਦੇ, ਆ ਕੇ ਬਿਆਨ ਲੈ ਸਕਦੀ ਪਿੰਡ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਪਿੰਡ ਘੁਰਾਲਾ ਦੀ ਅੱਸੀ ਏਕੜ ਪੈਲੀ ਜਿਹੜੀ ਹੈ ਉਹ ਫਿਰ ਐਕਵਾਇਰ ਹੋਣ ਜਾ ਰਹੀ ਹੈ। ਇਸ ਤੋਂ ਪਹਿਲਾਂ ਵੀ ਐਕਵਾਇਰ ਹੋਈ ਹੈ। ਪਹਿਲਾਂ ਇਹ ਬਾਈਪਾਸ ਵਿੱਚ ਕਾਫੀ ਸਾਰਾ ਏਰੀਆ ਆ, ਉਸ ਤੋਂ ਬਾਅਦ ਇਹ ਸੱਤ ਨੰਬਰ ਸਕੀਮ ਵਿੱਚ ਆਇਆ। ਇਹ ਸਾਰਾ ਉਹੀ ਪਰਿਵਾਰਾਂ ਦਾ ਆਇਆ ਕਿ ਜਿਹੜੇ ਕਿ ਇਹ ਹੁਣ ਆ ਰਿਹਾ ਹੈ। ਜੇਕਰ ਇਹ ਹੁਣ ਇਦਾਂ ਐਕਵਾਇਰ ਕਰ ਲੈਂਦੇ ਆ ਤਾਂ ਸਾਡਾ ਘੁਰਾਲਾ ਹੀ ਖਤਮ ਹੋ ਜਾਏਗਾ।
ਬਿਲਕੁਲ ਹੀ ਜਿਹੜਾ ਨਾਮੋ ਨਿਸ਼ਾਨ ਆ ਉਹ ਘੁਰਾਲੇ ਦਾ ਮਿਟ ਜਾਏਗਾ। ਅਸੀਂ ਰਿਕੁਐਸਟ ਕਰਦੇ ਹਾਂ ਭਗਵੰਤ ਮਾਨ ਨੂੰ ਕਿ ਇਸ ਤਰ੍ਹਾਂ ਨਾ ਕੀਤਾ ਜਾਏ, ਕਿਰਪਾ ਕਰਕੇ ਇੱਦਾਂ ਨਾ ਕੀਤਾ ਜਾਏ, ਕਿਉਂਕਿ ਬਿਲਕੁਲ ਉਹ ਗੱਲ ਸਾਡੇ ਸਾਰੇ ਹੀ ਸਾਧਨ ਖਤਮ ਕਰ ਰਹੇ ਆ। ਜੋ ਲੋਕ ਕਈਆਂ ਕੋਲ ਨੌਕਰੀਆਂ ਹੁੰਦੀਆਂ ਜਾਂ ਕੁਛ ਵੀ ਹੈ, ਅਸੀਂ ਤਾਂ ਇੱਥੋਂ ਹੀ ਆਪਣਾ ਰੁਜ਼ਗਾਰ ਚਲਾ ਰਹੇ ਹਾਂ, ਇੱਥੋਂ ਹੀ ਸਾਡਾ ਜਿਹੜਾ ਗੁਜ਼ਰ ਬਸਰ ਹੋ ਰਿਹਾ ਹੈ। ਤੇ ਸਰਕਾਰ ਨੂੰ ਰਿਕੁਐਸਟ ਹੈ ਕਿ ਅਸੀਂ ਉਹ ਸਾਨੂੰ ਇੱਦਾਂ ਨਾ ਕਰਨ।
ਰਜਿੰਦਰ ਸਿੰਘ ਘੁਰਾਲੇ ਪਿੰਡ ਦਾ ਵਾਸੀ ਆ। ਲੈਂਡ ਪੂਲਿੰਗ ਦੀ ਸਕੀਮ ਆਈ ਆ, ਇਸ ਤੋਂ ਪਹਿਲਾਂ ਸਾਨੂੰ ਦੋ ਵਾਰ ਮਾਰ ਵੱਜੀ ਆ। ਤੁਸੀਂ ਪਹਿਲਾਂ ਵੀ ਵਿੱਚ ਬਿਆਨ ਲਏ ਆ। ਅਸੀਂ ਤੁਹਾਨੂੰ ਦੱਸਦੇ ਹਾਂ, ਅਸੀਂ ਜ਼ਿਮੀਂਦਾਰਾਂ ਦੇ ਬੱਚੇ ਆ, ਘੱਟ ਪੜ੍ਹੇ ਲਿਖੇ ਆ। ਵਾਹੀ ਤੋਂ ਬਗੈਰ ਸਾਡੇ ਕੋਲ ਹੋਰ ਕੋਈ ਕਾਰੋਬਾਰ ਨਹੀਂ ਹੋ ਸਕਦਾ, ਨਾ ਹੀ ਸਾਨੂੰ ਕੋਈ ਨੌਕਰੀ ਮਿਲਦੀ ਆ। ਇਸ ਕਰਕੇ ਅਸੀਂ ਜ਼ਮੀਨ ਤੇ ਨਿਰਭਰ ਆ। ਅਸੀਂ ਕੱਲ੍ਹ ਨਾ ਹਰਦੀਪ ਸਿੰਘ ਮੁੰਡੀਆਂ ਦਾ ਬਿਆਨ ਸੁਣਿਆ ਵੀ ਇੱਕ ਸੌ ਚੌਂਹਠ ਪਿੰਡਾਂ ਦੇ ਬੰਦੇ ਆ ਕੇ ਸਹਿਮਤੀ ਦੇ ਗਏ ਆ, ਜੋ ਕਿ ਸਰਾਸਰ ਝੂਠ ਆ। ਇਹ ਝੂਠ ਦੀ ਬੁਨਿਆਦ ਤੇ ਨਾ ਜ਼ਮੀਨ ਐਕਵਾਇਰ ਕਰਨ ਨੂੰ ਫਿਰ ਰਹੇ ਆ। ਇੱਥੇ ਸਾਨੂੰ ਉਹ ਬੰਦਿਆਂ ਦੇ ਬਿਆਨ ਦੱਸਣ, ਜਨਤਕ ਕਰਨ, ਗੁਪਤ ਮੀਟਿੰਗਾਂ ਕਰਕੇ ਉਹਨਾਂ ਦੇ ਆ ਤੇ ਉਹਨਾਂ ਤੋਂ ਆਪੇ ਧੱਕੇ ਨਾਲ ਸਹਿਮਤੀ ਲੈ ਕੇ ਇਹੋ ਜਿਹੀਆਂ ਸਹਿਮਤੀਆਂ ਦੇ ਰਹੇ ਆ। ਇੱਥੇ ਤੁਸੀਂ ਕਿਸੇ ਵੀ ਕਿਸਾਨ ਕੋਲ ਪੁੱਛ ਲਓ, ਕੋਈ ਵੀ ਕਿਸਾਨ ਜ਼ਮੀਨ ਦੇ ਕੇ ਰਾਜੀ ਨਹੀਂ। ਸਾਡੇ ਪਿੰਡ ਵਿੱਚ ਅੱਸੀ ਕਿੱਲਿਆਂ ਵਿੱਚੋਂ ਕੋਈ ਵੀ ਬੰਦਾ ਇੱਕ ਮਰਲਾ ਦੇ ਕੇ ਨਹੀਂ ਰਾਜੀ। ਇਸ ਕਰਕੇ ਸਮੁੱਚੇ ਤੌਰ ਤੇ ਸਾਡੇ ਪਿੰਡ ਦੀ ਜ਼ਮੀਨ ਦਾ ਨੋਟੀਫਿਕੇਸ਼ਨ ਰੱਦ ਕੀਤਾ।